2 1।
ਰੁਪਿੰਦਰ, ਹੱਥ ਨਹੀਂ ਯਾਰ ਮੇਰਾ।
ਕੀ ਹੋਇਆ ਵਾ?
ਨਹੀਂ ਯਾਰ, ਚੰਦ।
ਅੱਗੇ ਅੱਗੇ।
ਰੁਪਿੰਦਰ, ਤਿਆਰ ਨਹੀਂ ਹੋਈ ਤੂੰ?
ਓ।
ਆਓ, ਕੀ ਕਹਿਣੀ ਆ?
ਕੀ ਕਹਿਣੀ?
ਰੋਟੀ ਲੈ ਕੇ ਆ।
ਆ ਵਾਲ ਆਪ ਸੁੱਟੇ ਆ ਇੱਥੋਂ ਹੈਗਾ।
ਲੈ।
ਇਹ ਬਣਿਆ ਅੱਜ ਗੁੜੀਆ ਪਾ।
ਨਹੀਂ, ਅੱਜ ਮੈਂ ਪਵਾਵਾਂ ਓਏ।
ਆ ਵਾਲ ਵੇਖੇ ਸੁੱਟੇ।
ਕੁੰਡਲ।
ਤਾਂ ਤੇ ਕਰੀ, ਤਾਂ ਤੇ ਕਰੀ।
ਕੁੰਡਲ ਪਵਾਵਾਂ।
ਮੱਥਾ ਤੇ ਦੂਣਾ ਤੀਨਾ ਹੋ ਜਾਂਦਾ ਵਾ। ਚੁੱਕ ਤੇ ਸਹੀ ਵਾ, ਤਾਂ ਤੇ ਚੁੱਕ ਯਾਰ ਮੱਥਾ।
ਹਾਲ।
ਆਓ ਜੀ, ਮੇਰਾ ਹੀ ਮੱਥਾ।
ਸਾਰੇ ਨਾ ਕਿੰਨੇ ਖੁਸ਼ੀ-ਖੁਸ਼ੀ ਤਿਆਰ ਹੋਣਦੇ ਆ ਵੀ ਅਸੀਂ ਵਾਂਡੇ ਜਾਣਾ ਆ, ਪਰ ਹੁਣ ਜਿਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਜੋਬਨਵੀਰ ਤੇ ਘਰ ਹੈ ਨਹੀਂ ਆ, ਤੇ ਇਹਨਾਂ ਦਿਲ ਆਏ।
ਇਹਨਾਂ ਦੇ ਦਿਲ ਹੀ ਪਾੜ।
ਇਹਨਾਂ ਦਾ ਦਿਲ ਨਿਕਲ ਗਿਆ, ਉਹ ਮਰਨੇ ਬੈੱਡ ਤੇ ਥੱਲੇ, ਬੈੱਡ ਤੇ ਥੱਲੇ। ਇਹਨਾਂ ਦਾ ਦਿਲ ਬੈੱਡ ਦੇ ਥੱਲੇ ਚਲ ਜਾਣੇ।
ਹਲ ਭਾਈ, ਇਹ ਕੱਲੀ ਕੱਲੀ ਕਰਕੇ ਖਾਣੀ ਹੁੰਦੀ ਆ, ਫੜ ਤੂੰ।
ਇੱਕ ਹੀ ਵਾਰੀ ਫੱਕਾ ਮਾਰ ਲੈਂਦੇ ਇਦਾਂ ਨਾ।
ਤਮਾਕੂ ਨਹੀਂ ਖਾਣਾ ਹੁੰਦਾ।
ਤੇ ਜਾ ਕੇ ਪਤਾ ਲੱਗਾ ਵੀ ਜੋਬਨਵੀਰ ਤੇ ਘਰ ਹੈ ਨਹੀਂ ਆ, ਤੇ ਇਹਨਾਂ ਸਾਰਿਆਂ ਦੇ ਦਿਲ, ਹਾਏ ਰੱਬਾ, ਦੇ ਇੱਥੇ ਆ ਕੇ ਕੀ ਹੋਇਆ? ਹਾਏ, ਇੱਥੇ ਆ ਕੇ।
ਇਹਨਾਂ ਨੂੰ ਕੀ ਪੈਣਾ?
ਦਲਿੱਦਰ ਪੈ ਜਾਣਾ।
ਪਕੌੜੇ ਖਾ ਕੇ ਤੇ
ਤੋਤੀਆਂ ਵੀ ਧਾ ਦੇਣੀਆਂ ਵਾ, ਵੀ ਪਾ ਦੇਣੇ।
ਇਹਨਾਂ ਸਾਰਿਆਂ ਨੂੰ ਦਲਿੱਦਰ ਪੈਣਾ, ਕੋਟੀਆਂ ਢਾ ਦੇਣੀਆਂ। ਮੈਂ ਬੋਲੇ ਕੁਛ।
ਹੈਲੋ।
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 ਮੈਂ ਕਿਹਾ ਐਵੇਂ ਉੱਥੇ ਜਾ ਕੇ ਵੀ ਚੁੱਪ ਕਰਕੇ ਬੈਠੀ ਰਹੂੰਗੀ। ਇਹ ਆ ਕਿ ਸਰੀਰ ਠੀਕ ਠਾਕ ਹੋਵੇ ਨਾ, ਫੇਰ ਹੀ ਮਜ਼ਾ ਆਉਂਦਾ ਵਾਂਡਾ ਵੇਖਣ ਦਾ ਵੀ।
ਉਹ ਮੇਰੀ ਗੱਲ ਸੁਣ, ਗੱਡੀ 'ਚ ਅਸੀਂ ਜਾਣਾ ਯਾਰ। ਉਹ ਚੱਲ ਕੋਈ ਗੱਲ ਨਹੀਂ, ਗੱਡੀ ਤੇ ਜਾਣਾ ਵਾ, ਰਾਹ 'ਚੋਂ ਅਸੀਂ ਦਵਾਈ ਲੈ ਲਾਂਗੇ। ਤੇ ਤਿਆਰ ਹੋ ਕੇ ਬੈਠੇ ਆ।
ਉਹੀ ਤੇ ਮੈਂ ਕਹਿਣ ਦੀ ਆ।
ਹੱਸ ਚੰਗਾ ਭਲਾ ਹੋਣ ਡਿਆ।
ਨਹੀਂ, ਜਿਹੜੀ ਚੀਜ਼ ਗਲਤ ਆ, ਉਹ ਗਲਤ ਆ।
ਇਹ ਗਲਤ ਕਿੱਥੇ ਆ? ਉਹ ਵਿਚਾਰੇ ਗਿਆ ਸੀ ਮੈਂ। ਸੁਣ।
ਸੁਣ ਲੈਨੇ, ਹੁਣੇ ਸੁਣ ਲੈਨੇ। 2 1।
ਯਾਰ, ਉਹ ਹੁਣ ਤਿਆਰ ਹੋ ਕੇ ਬੈਠੇ ਆ ਤੇ ਮੈਂ ਕਿੱਦਾਂ ਉਹਨਾਂ ਨੂੰ ਮਨਾ ਕਰਦਾ?
ਮੈਂ ਉਹੀ ਤੇ ਕਹਿਣ ਦੀ ਆ ਵੀ ਚੱਲ ਉਹ ਹੁਣ ਤਿਆਰ ਹੋਏ ਆ ਵਿਚਾਰੇ, ਤੇ ਮੈਂ ਤਾਂ ਹਲੇ ਤਿਆਰ ਵੀ ਨਹੀਂ ਹੋਈ।
ਤੇ ਉਹਨਾਂ ਨੂੰ ਵੀ ਹੁੰਦਾ ਵੀ ਘਰੇ ਹੀ ਆ।
ਚੱਲ ਕੀ ਕਰਨਾ ਫਿਰ ਅੰਮੀ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਬੀ।
ਹੋਰ?
ਇੱਥੇ ਕੱਟ ਲੈ ਇੱਕ।
2 1।
ਆਵਾਜ਼ ਦਿਓ ਨਾ।
2 1।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਸਤਿ ਸ਼੍ਰੀ ਅਕਾਲ।
2 1।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ।
ਤੁਸੀਂ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ।
ਤੁਸੀਂ।
ਹਾਏ ਰੱਬਾ।
2 1।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਤੁਸੀਂ ਕਦੋਂ ਦੇ ਆਏ?
ਬਸ ਇਦਾਂ ਹੀ। ਹੋਰ ਠੀਕ ਠਾਕ?
ਵੀਰ ਜੀ ਵੀ ਆਏ ਨਾਲ?
ਹੋਰ ਖੀਰੇ ਖੂਰੇ ਲੈ ਆਇਓ ਨਾਲ।
ਲੈ ਆਉਣਾ, ਲੈ ਆਉਣਾ।
ਤੇ ਨਾਲੇ ਉਹ ਕਹਿਣ ਡਈ ਸੀਗੀ ਵੀ ਮੈਂ ਵੀ ਫੋਨ ਜੋਬਨ ਨੂੰ।
ਮੈਂ ਗੱਲਾਂ ਤੇ ਮੈਂ ਨਾ ਸਬਜ਼ੀ ਪਾਣੀ ਲਿਆ ਦੇਣਾ ਤੇ ਤੂੰ ਬਣਾ ਉਹਨਾਂ ਦਾ।
ਚੱਲ ਆਓ ਚੱਲੀਏ ਫਿਰ।
ਨਹੀਂ ਤਾਂ।
ਤੂੰ ਦੱਸ, ਪਿੰਡ ਠੀਕ ਠਾਕ ਸਾਰੇ?
ਹਾਂਜੀ, ਵਧੀਆ, ਠੀਕ ਠਾਕ ਆ।
ਚੱਲ ਤੁਸੀਂ ਆਏ, ਮੈਨੂੰ ਬੜੀ ਖੁਸ਼ੀ ਹੋਈ ਆ।
ਹਾਂਜੀ।
ਸੰਦੀਪ ਇਧਰ ਵੇਖ, ਇਧਰ ਵੇਖ। 1।
ਡੈਡੀ ਜੀ, ਅਸੀਂ ਵੀ ਸ਼ਾਮਾਂ ਨੂੰ ਚੱਲ ਜਾਣਾ ਵਾ ਟਾਈਮ ਨਾਲ ਹੀ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਮੈਂ ਨਾ ਜੋਬਨ ਨੂੰ ਫੋਨ ਕਰਾਂ ਭਲਾ।
ਵੇਖ ਲਓ ਲਾ ਕੇ, ਕੀ ਕਹਿੰਦਾ ਭਲਾ।
ਉਹ ਇਹੋ ਜੇ ਆਉਂਦਾ ਹੋਏ ਤੇ ਚੱਲ ਛੇਤੀ ਆ ਜਾਊਗਾ ਥੋੜੀ।
ਕਹਿੰਦਾ ਤਾਂ ਹੈ ਸੀ ਮੈਂ ਆ ਜਾਣਾ, ਗਾੜੀ ਦਾ ਪਤਾ ਕੋਈ ਨਹੀਂ ਹੈ।
ਜੋਤ, ਇੱਕ ਗੱਲ ਯਾਦ ਰੱਖਣੀ ਆ, ਅਸੀਂ ਇੱਥੇ ਆ ਤੇ ਗਏ ਆ ਨਾ, ਆਏ ਸਿਰਫ ਆਪਾਂ ਰੁਪਿੰਦਰ ਦੇ ਮੂੰਹ ਨੂੰ ਆ ਤੇ ਉਹਦਾ ਘਰ। ਯਾਰ ਆਜ ਤੇ ਪੱਬੀ ਚ ਪੀੜਾ ਨਹੀਂ ਮਾਰਦੇ ਤੁਸੀਂ।
ਚਲੋ, ਮਾਈਕ ਠਾਂ ਜਾਂਦਾ ਲੱਗਣ ਡਿਆ ਮੈਨੂੰ ਇਹ।
ਲੈ, ਮੈਂ ਤਾਂ ਲੇਟ ਹੋ ਗਿਆ।
ਬੱਲੇ ਜੋ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਵਧੀਆ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਆ ਜਾ।
ਮੈਨੂੰ ਅੱਗੇ ਲੱਗਣ ਡਿਆ ਵੀ ਮੈਂ ਲੇਟ ਹੋ ਗਿਆ ਬਹਿ ਜਾਓ।
ਅੱਛਾ ਅੱਛਾ।
ਮੈਂ ਕਿਹਾ ਚੱਲ ਮੈਂ ਫਿਰ ਘਰ ਜਾ ਕੇ ਗੱਲ ਕਰਦਾ। ਘਰ ਜਾ ਕੇ ਮੈਂ ਫਿਰ ਸੋਚਿਆ ਵੀ ਘਰ ਜਾ ਕੇ ਗੱਲ ਕਰਦਾ ਵਾਂ। 2 1।
ਰੁਪਿੰਦਰ, ਹੱਥ ਨਹੀਂ ਯਾਰ ਮੇਰਾ।
ਕੀ ਹੋਇਆ ਵਾ?
ਨਹੀਂ ਯਾਰ, ਚੰਦ।
ਅੱਗੇ ਅੱਗੇ।
ਰੁਪਿੰਦਰ, ਤਿਆਰ ਨਹੀਂ ਹੋਈ ਤੂੰ?
ਓ।
ਆਓ, ਕੀ ਕਹਿਣੀ ਆ?
ਕੀ ਕਹਿਣੀ?
ਰੋਟੀ ਲੈ ਕੇ ਆ।
ਆਵਾਜ਼ ਆਪ ਸੁੱਟੇ ਇੱਥੋਂ ਹੈਗਾ।
ਲੈ।
ਇਹ ਬਣਿਆ ਅੱਜ ਦੁਨੀਆ ਪਾਰ।
ਨਹੀਂ, ਅੱਜ ਮੈਂ ਪਵਾਵਾਂ ਓਏ।
ਆ ਵਾਲ ਵੇਖੇ ਸੁੱਟੇ।
ਕੁੰਡਲ।
ਤਾਂ ਤੇ ਕਰੀ, ਤਾਂ ਤੇ ਕਰੀ।
ਕੁੰਡਲ ਪਵਾਵਾਂ।
ਮੱਥਾ ਤੇ ਦੂਣਾ ਤੀਨਾ ਹੋ ਜਾਂਦਾ ਵਾ। ਚੁੱਪ ਨਹੀਂ ਵਾ, ਤਾਂ ਤੇ ਚੁੱਪ ਯਾਰ ਮੱਥਾ।
ਹਾਲ।
ਆਓ ਇੰਨਾ ਦਾ ਹੀ ਮੱਥਾ।
ਸਾਰੇ ਨਾ ਕਿੰਨੇ ਖੁਸ਼ੀ-ਖੁਸ਼ੀ ਤਿਆਰ ਹੋਣ ਦੇ ਆ ਵੀ ਅਸੀਂ ਵਾਂਡੇ ਜਾਣਾ ਆ, ਪਰ ਹੁਣ ਜਿਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਜੋਬਨਵੀਰ ਤੇ ਘਰ ਹੈ ਨਹੀਂ ਆ, ਤੇ ਇਹਨਾਂ ਦਿਲ ਆਏ।
ਇਹਨਾਂ ਦਾ ਡੇਲੀ ਪਾੜ।
ਨਾ ਦਿਲ ਨਿਕਲ ਗਿਆ, ਉਹ ਮਰਨੇ ਬੈੱਡ ਤੇ ਥੱਲੇ, ਬੈੱਡ ਤੇ ਥੱਲੇ। ਇਹਨਾਂ ਦਾ ਦਿਲ ਬੈੱਡ ਦੇ ਥੱਲੇ ਚਲ ਜਾਣੇ।
ਹਲ ਭਾਈ, ਇਹ ਕੱਲੀ ਕੱਲੀ ਕਰਕੇ ਖਾਣੀ ਹੁੰਦੀ ਆ, ਫੜ ਤੂੰ ਵੀ।
ਇੱਕ ਹੀ ਵਾਰੀ ਫੱਕਾ ਮਾਰ ਲੈਂਦੇ ਇਦਾਂ ਨਾ।
ਫਾਈ ਮਾਰ ਤਮਾਕੂ ਨਹੀਂ ਖਾਣਾ ਹੁੰਦਾ।
ਤੇ ਜਾ ਕੇ ਪਤਾ ਲੱਗਾ ਵੀ ਜੋਬਨਵੀਰ ਤੇ ਘਰ ਹੈ ਨਹੀਂ ਆ, ਤੇ ਇਹਨਾਂ ਸਾਰਿਆਂ ਦੇ ਦਿਲ, ਹਾਏ ਰੱਬਾ, ਦੇ ਇੱਥੇ ਆ ਕੇ ਕੀ ਹੋਇਆ? ਹਾਏ, ਇੱਥੇ ਆ ਤਾਂ।
ਇਹਨਾਂ ਨੂੰ ਕੀ ਪੈਣਾ?
ਦਲਿੱਦਰ ਪੈ ਜਾਣਾ, ਦਲਿੱਦਰ ਪੈ ਜਾਣਾ।
ਪਕੌੜੇ ਖਾ ਕੇ ਤੇ
ਤੋਤੀਆਂ ਵੀ ਧਾ ਦੇਣੀਆਂ ਵਾ, ਇਹ ਵੀ ਪਾ ਦੇਣੇ ਸਾਰਾ ਕੁਛ।
ਇਹਨਾਂ ਸਾਰਿਆਂ ਨੂੰ ਦਲਿੱਦਰ ਪੈਣਾ, ਕੋਟੀਆਂ ਢਾ ਦੇਣੀਆਂ। ਮੈਂ ਬੋਲਿਓ ਕੁਛ।
ਹੈਲੋ।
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 ਮੈਂ ਕਿਹਾ ਐਵੇਂ ਉੱਥੇ ਜਾ ਕੇ ਵੀ ਚੁੱਪ ਕਰਕੇ ਬੈਠੀ ਰਹੂੰਗੀ। ਇਹ ਆ ਕਿ ਸਰੀਰ ਠੀਕ ਠਾਕ ਹੋ ਗਏ ਨਾ, ਫੇਰ ਹੀ ਮਜ਼ਾ ਆਉਂਦਾ ਵਾਂਡਾ ਵੇਖਣ ਦਾ ਵੀ।
ਉਹ ਮੇਰੀ ਗੱਲ ਸੁਣ, ਗੱਡੀ 'ਚ ਅਸੀਂ ਜਾਣਾ ਯਾਰ। ਉਹ ਚੱਲ ਕੋਈ ਗੱਲ ਨਹੀਂ, ਗੱਡੀ ਤੇ ਜਾਣਾ ਵਾ, ਰਾਹ 'ਚੋਂ ਅਸੀਂ ਦਵਾਈ ਲੈ ਲਾਂਗੇ। ਤੇ ਤਿਆਰ ਹੋ ਕੇ ਬੈਠੇ ਆ।
ਉਹੀ ਤੇ ਮੈਂ ਕਹਿਣ ਦੀ ਆ।
ਹੱਸ ਚੰਗਾ ਭਲਾ ਹੋਣ ਡਿਆ।
ਨਹੀਂ, ਜਿਹੜੀ ਚੀਜ਼ ਗਲਤ ਆ ਉਹ ਗਲਤ ਆ।
ਇਹ ਗਲਤ ਕਿੱਥੇ ਆ? ਉਹ ਵਿਚਾਰੇ ਗਿਆ ਸੀ ਮੈਂ ਸੁਣ।
ਸੁਣ ਲੈਨੇ, ਹੁਣੇ ਸੁਣ ਲੈਨੇ। 2 1।
ਯਾਰ, ਉਹ ਹੁਣ ਤਿਆਰ ਹੋ ਕੇ ਬੈਠੇ ਆ ਤੇ ਮੈਂ ਕਿੱਦਾਂ ਉਹਨਾਂ ਨੂੰ ਮਨਾ ਕਰਦਾ?
ਮੈਂ ਉਹੀ ਤੇ ਕਹਿਣ ਦੀ ਆ ਵੀ ਚੱਲ ਉਹ ਹੁਣ ਤਿਆਰ ਹੋਏ ਆ ਵਿਚਾਰੇ, ਤੇ ਮੈਂ ਤਾਂ ਹਲੇ ਤਿਆਰ ਵੀ ਨਹੀਂ ਹੋਈ।
ਤੇ ਉਹਨਾਂ ਨੂੰ ਵੀ ਹੁੰਦਾ ਵੀ ਘਰੇ ਹੀ ਆ।
ਚੱਲ ਕੀ ਕਰਨਾ ਫਿਰ ਅੰਮੀ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਬੀ।
ਹੋਰ?
ਇੱਥੇ ਕੱਟ ਲੈ ਇੱਕ।
2 1।
ਆਵਾਜ਼ ਦਿਓ ਨਾ।
2 1।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਸਤਿ ਸ਼੍ਰੀ ਅਕਾਲ।
2 1।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ।
ਤੁਸੀਂ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ।
ਤੁਸੀਂ।
ਹੋਏ ਰੱਬਾ।
2 1।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਤੁਸੀਂ ਕਦੋਂ ਦੇ ਆਏ?
ਬਸ ਇਦਾਂ ਹੀ। ਹੋਰ ਠੀਕ ਠਾਕ?
ਵੀਰ ਜੀ ਵੀ ਆਏ ਨਾਲ?
ਹੋਰ ਖੀਰੇ ਖੂਰੇ ਲੈ ਆਇਓ ਨਾਲ।
ਲੈ ਆਉਣਾ, ਲੈ ਆਉਣਾ।
ਤੇ ਨਾਲੇ ਉਹ ਕਹਿਣ ਡਈ ਸੀਗੀ ਵੀ ਮੈਂ ਵੀ ਫੋਨ ਜੋਬਨ ਨੂੰ।
ਮੈਂ ਗੱਲਾਂ ਤੇ ਮੈਂ ਨਾ ਸਬਜ਼ੀ ਪਾਣੀ ਲਿਆ ਦਿੰਦਾ ਤੇ ਤੂੰ ਬਣਾ ਉਹਨਾਂ ਦਾ।
ਚੱਲ ਆਓ ਚੱਲੀਏ ਫਿਰ।
ਨਹੀਂ ਤਾਂ।
ਤੂੰ ਦੱਸ, ਪਿੰਡ ਠੀਕ ਠਾਕ ਸਾਰੇ?
ਹਾਂਜੀ, ਵਧੀਆ, ਠੀਕ ਠਾਕ ਆ।
ਚੱਲ ਤੁਸੀਂ ਆਏ, ਮੈਨੂੰ ਬੜੀ ਖੁਸ਼ੀ ਹੋਈ ਆ।
ਹਾਂਜੀ।
ਸੰਦੀਪ ਕਿੱਧਰ ਵੇਖ, ਇੱਧਰ ਵੇਖ। 1।
ਡੈਡੀ ਜੀ, ਅਸੀਂ ਵੀ ਸ਼ਾਮਾਂ ਨੂੰ ਚੱਲ ਜਾਣਾ ਟਾਈਮ ਨਾਲ ਹੀ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਮੈਂ ਨਾ ਜੋਬਨ ਨੂੰ ਫੋਨ ਕਰਾਂ ਭਲਾ।
ਵੇਖ ਲਓ ਲਾ ਕੇ, ਕੀ ਕਹਿੰਦਾ ਭਲਾ।
ਉਹ ਇਹੋ ਜੇ ਆਉਂਦਾ ਹੋਏ ਤੇ ਚੱਲ ਛੇਤੀ ਆ ਜਾਊਗਾ ਥੋੜੀ।
ਕਹਿੰਦਾ ਤਾਂ ਹੈ ਸੀ ਮੈਂ ਆ ਜਾਣਾ, ਗਾੜੀ ਦਾ ਪਤਾ ਕੋਈ ਨਹੀਂ ਹੈ।
ਜੋਤ, ਇੱਕ ਗੱਲ ਯਾਦ ਰੱਖਣੀ ਆ, ਅਸੀਂ ਇੱਥੇ ਆ ਤੇ ਗਏ ਆ ਨਾ, ਆਏ ਸਿਰਫ ਆਪਾਂ ਰੁਪਿੰਦਰ ਦੇ ਮੂੰਹ ਨੂੰ ਆ ਤੇ ਉਹਦਾ ਘਰ। ਯਾਰ ਆਜ ਤੇ ਭਾਬੀ ਚਪੇੜਾਂ ਨਹੀਂ ਮਾਰਦੇ ਤੁਸੀਂ।
ਚੱਲ ਯਾਰ ਚਲੋ, ਮਾਈਕ ਠਾਂ ਜਾਂਦਾ ਲੱਗਣ ਡਿਆ ਮੈਨੂੰ ਇੱਥੋਂ। ਲੈ ਬੱਲੇ ਜੋਬਨ, ਠੀਕ ਠਾਕ?
ਲੈ, ਮੈਂ ਤਾਂ ਲੇਟ ਹੋ ਗਿਆ। ਸਤਿ ਸ਼੍ਰੀ ਅਕਾਲ ਭਾਜੀ।
ਜੀਵਨ ਆ ਗਿਆ।
ਵਧੀਆ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਹਾਂਜੀ, ਵਧੀਆ।
ਆ ਜਾ।
ਮੈਨੂੰ ਅੱਗੇ ਲੱਗਣ ਡਿਆ ਵੀ ਮੈਂ ਲੇਟ ਹੋ ਗਿਆ ਬਹਿ ਜਾਓ। ਮੈਂ ਕਿਹਾ ਚੱਲ ਮੈਂ ਫਿਰ ਘਰ ਜਾ ਕੇ ਗੱਲ ਕਰਦਾ।
ਅੱਛਾ ਅੱਛਾ।
ਘਰ ਜਾ ਕੇ ਮੈਂ ਫਿਰ ਸੋਚਿਆ ਵੀ ਘਰ ਜਾ ਕੇ ਗੱਲ ਕਰਦਾ ਵਾਂ।